ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. HR ਆਟੋਜ਼, Garhshankar road, Banga ਵਿਖੇ ਏਜੰਸੀ ਦੇ MD Harjinder Singh ਦੀ ਅਗਵਾਈ ਹੇਠ ਹੀਰੋ ਸਪਲੈਂਡਰ ਮੋਟਰਸਾਈਕਲ ਦਾ ਨਵਾਂ ਮਾਡਲ ਲਾਂਚ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਹਲਕਾ ਵਿਧਾਇਕ ਬੰਗਾ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਨਵੇਂ ਮਾਡਲ ਤੋਂ ਪਰਦਾ ਹਟਾ ਕੇ ਇਸ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਏਜੰਸੀ ਦੇ ਮਾਲਕ ਅਤੇ ਸਮੂਹ ਸਟਾਫ ਨੂੰ ਇਸ ਦੀ ਵਧਾਈ ਦਿੱਤੀ ਤੇ ਕਿਹਾ ਕਿ HR ਆਟੋਜ਼ ਵੱਲੋਂ ਲੋਕਾਂ ਨੂੰ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ।
ਅੱਜ ਐਚਆਰ ਆਟੋਜ਼ ਬੰਗਾ ਵਿੱਚ ਸਪਲੈਂਡਰ ਜਿਹੜਾ ਹੀਰੋ ਦਾ ਮਾਡਲ ਹੈ, ਉਹਦਾ ਨਵਾਂ ਮਾਡਲ ਆਇਆ, ਉਹਦੇ ਅੱਜ ਇੱਥੇ ਸ਼ੁਰੂਆਤ ਹੋਈ ਆ। ਉਹਦੇ ਲਈ ਜਿੱਥੇ ਮੈਂ ਐਚਆਰ ਆਟੋਜ਼ ਦੇ ਸਾਰੇ ਹੀ ਜਿਹੜੇ EMPLOYEES ਨੇ, ਮੈਨੇਜਮੈਂਟ ਆ ਔਰ ਮਾਲਕ ਆ, ਉਹਨਾਂ ਨੂੰ ਵਧਾਈ ਵੀ ਦਿੰਦਾ, ਕਿਉਂਕਿ ਵਧਾਈ ਇਸ ਕਰਕੇ ਕਿ ਉਹ ਜਿਹੜਾ ਸਾਡਾ ਇੱਥੇ ਦਾ ਕਸਟਮਰ ਆ ਬੰਗਾ ਹਲਕੇ ਦਾ, ਜਿਹੜੇ ਆਲੇ ਦੁਆਲੇ ਪਿੰਡਾਂ ਦੇ ਲੋਕ ਆਉਂਦੇ, ਉਹ ਬੜੇ ਸੈਟਿਸਫਾਈਡ ਆ ਇਹਨਾਂ ਦੀਆਂ ਸਰਵਿਸਿਜ਼ ਤੋਂ। ਮੈਂ ਸਮਝਦਾ ਕਿ ਕੋਈ ਵੀ ਨਵਾਂ ਪ੍ਰੋਡਕਟ ਉਸ ਜਗ੍ਹਾ ਜ਼ਿਆਦਾ ਚੱਲਦਾ ਜਿੱਥੇ ਸਰਵਿਸਿਜ਼ ਵਧੀਆ ਹੋਣ। ਸੋ ਮੈਂ ਇਹ ਉਮੀਦ ਕਰਦਾ ਜਿੱਦਾਂ ਉਹ ਪਾਸਟ ਦੇ ਵਿੱਚ ਵਧੀਆ ਸਰਵਿਸਿਜ਼ ਦੇ ਰਹੇ ਆ ਔਰ ਇਨ ਫਿਊਚਰ ਵੀ ਉਹ ਵਧੀਆ ਸਰਵਿਸਿਜ਼ ਦੇਣਗੇ। ਬੈਸਟ ਆਫ ਲੱਕ ਮੈਂ ਆਪਣੇ ਵੱਲੋਂ ਕਰਦਾ ਔਰ ਵਧਾਈ ਦਿੰਦਾ ਕਿ ਉਹ ਵਧੀਆ ਚੀਜ਼ਾਂ ਵਧੀਆ ਪ੍ਰੋਵਾਈਡ ਕਰ ਰਹੇ ਨੇ। ਸੋ ਇੱਕ ਵਾਰ ਫਿਰ ਵਧਾਈ।
ਕੀ ਸੁਨੇਹਾ ਦੇਣਾ ਚਾਹੁੰਦੇ ਜੀ, ਜਿੱਦਾਂ ਆਪਣਾ ਕਾਰੋਬਾਰ ਹੈ, ਕਿੰਨੇ ਲੋਕ ਇੱਥੇ ਕੰਮ ਕਰ ਰਹੇ ਆ, ਆਪਣਾ ਵਪਾਰ ਹੈ?
ਦੇਖੋ, ਜਿਹੜਾ ਵੀ ਕੋਈ ਵਪਾਰ ਕਰਦਾ ਉਹ ਆਪਣੇ ਲਈ ਤਾਂ ਕਰਦਾ ਹੀ ਆ, ਪਰ ਉਹਦੇ ਵਿੱਚ ਉਹ ਲੋਕਾਂ ਨੂੰ ਕੀ ਦੇ ਰਿਹਾ ਉਹ ਜ਼ਿਆਦਾ ਇੰਪੋਰਟੈਂਟ ਆ। ਮੈਂ ਕਿਉਂਕਿ ਇਹਨਾਂ ਨੂੰ ਪਰਸਨਲੀ ਜਾਣਦਾ, ਬੜੇ ਸਾਲਾਂ ਤੋਂ ਜਾਣਦਾ, ਇਹਨਾਂ ਦਾ ਕਸਟਮਰ ਸਦਾ ਹੀ ਸੈਟਿਸਫਾਈਡ ਜਾਂਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਨੂੰ ਤੁਸੀਂ ਚੰਗੀਆਂ ਸਰਵਿਸਿਜ਼ ਦੇਣੀਆਂ ਔਰ ਕਿਤੇ ਉਹਦੀ ਕੋਈ ਮਦਦ ਦੀ ਲੋੜ ਆ, ਇਹ ਉਹ ਵੀ ਕਰਦੇ ਆ ਔਰ ਬਾਕੀ ਨਾਲ ਇਹ ਸੋਸ਼ਲ ਵਰਕ ਬੜਾ ਕਰਦੇ ਆ। ਮੈਂ ਸਮਝਦਾ ਕਿ ਇਹ ਚੀਜ਼ਾਂ ਜਿਹੜੀਆਂ ਇੱਕ ਕਿਸੇ ਵੀ ਬਿਜ਼ਨਸ ਨੂੰ ਅੱਗੇ ਵਧਾਉਣ ਦੇ ਲਈ ਬਹੁਤ ਜ਼ਰੂਰੀ ਆ ਔਰ ਇਹ ਸਾਰੀਆਂ ਖੂਬੀਆਂ ਇਹਨਾਂ ਦੇ ਵਿੱਚ ਆ। ਦੇਖੋ, ਇਹਨਾਂ ਕੋਲ ਸੈਂਕੜੇ ਹੀ ਬੱਚੇ ਜਿਹੜੇ ਆ ਇਹਨਾਂ ਦੇ ਸ਼ੋਰੂਮ 'ਤੇ ਕੰਮ ਕਰਦੇ ਆ ਔਰ ਉਹਦੇ ਨਾਲ ਜਿਹੜਾ ਗਾਹਾਂ ਜੁੜੇ ਹੋਏ ਬੰਦੇ ਆ, ਬੇਸ਼ੱਕ ਉਹ ਇੰਸ਼ੋਰੈਂਸ ਕੰਪਨੀਆਂ ਹੋਣ, ਬੇਸ਼ੱਕ ਜਿਹੜੇ ਲੋਕ ਫਾਈਨਾਂਸ ਕਰਦੇ ਆ ਉਹਦੇ ਨਾਲ ਜੁੜੇ ਹੋਏ ਲੋਕ ਹੋਣ, ਸਭ ਇੱਕ ਬਹੁਤ ਵਧੀਆ ਇੱਕ ਰੁਜ਼ਗਾਰ ਦੇਣ ਦਾ ਵਧੀਆ ਇਹਨਾਂ ਦਾ ਇੱਕ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਆ। ਔਰ ਮੈਂ ਸਮਝਦਾ ਕਿ ਆਖਰ ਫਿਰ ਉਸੇ ਗੱਲ 'ਤੇ ਆ ਜਾਂਦੀ ਹੈ ਕਿ ਇਹਨਾਂ ਦੀਆਂ ਸਰਵਿਸਿਜ਼ ਕਿੱਦਾਂ ਦੀਆਂ, ਇਹਨਾਂ ਦੀਆਂ ਸਰਵਿਸਿਜ਼ ਵਧੀਆ ਔਰ ਉਹਦੇ ਨਾਲ ਰੁਜ਼ਗਾਰ ਵੀ ਵੱਧਦਾ। Thank you.
ਮੇਰਾ ਨਾਮ ਪੂਜਾ ਹੈ। ਹਾਂਜੀ।
ਇਹ ਸਰ ਹੈਗਾ ਸਪਲੈਂਡਰ ਐਕਸਟੈਕ 2.0, ਨਿਊ ਲਾਂਚ ਹੋਇਆ ਹੈ। ਹਾਂਜੀ। ਖਾਸੀਅਤ ਸਰ, ਇੱਕ ਇਹਦਾ ਮੀਟਰ ਡਿਜੀਟਲ ਹੈ, ਠੀਕ ਹੈ, ਪਲੱਸ ਇਹਦੀ ਸੀਟ ਹੈ ਪਹਿਲੇ ਸਪਲੈਂਡਰ ਨਾਲੋਂ ਵੱਡੀ ਹੈ, ਠੀਕ ਹੈ, ਪਲੱਸ ਇਹਦੀ LED light ਹੈ, ਪਲੱਸ ਉਹਦੇ ਨਾਲੋਂ ਐਵਰੇਜ ਪਲੱਸ ਹੈ ਇਹਦੀ। ਹਾਂਜੀ।
ਕਿਸ ਤਰ੍ਹਾਂ ਜੀ, ਲੋਕਾਂ ਦੀ ਪਹੁੰਚ ਹੈਗਾ?
ਹਾਂਜੀ ਸਰ, ਲੋਕਾਂ ਦੀ ਪਹੁੰਚ ਤੱਕ ਹੀ ਹੈ। 99 ਦਾ ਪੈ ਜਾਂਦਾ ਹੈ ਇਹ ਔਨ ਰੋਡ। ਹਾਂਜੀ।
ਜਿਸ ਤਰ੍ਹਾਂ ਕੋਈ ਆਫਰ ਵੀ ਅੱਜ ਕੱਲ੍ਹ ਸੀਜ਼ਨ ਹੁਣ ਸ਼ੁਰੂ ਹੋ ਜਾਣੇ ਆ?
ਹਾਂਜੀ, ਆਫਰ ਦੇ ਰਹੇ ਹਾਂ ਆਪਾਂ, ਟੈਂਕ ਫੁੱਲ, ਹੈਲਮਟ ਨਾਲ ਗਿਫਟ, ਪਲੱਸ ਰੀਚਾਰਜ ਵੀ ਦੇ ਰਹੇ ਹਾਂ, ਸਕੂਟਰੀਆਂ ਦੇ ਉੱਪਰ ਹੈ ਉਹ। ਸਰਵਿਸ ਬਹੁਤ ਵਧੀਆ ਦੇ ਰਹੇ ਹਾਂ ਆਪਾਂ, ਠੀਕ ਹੈ, ਗੁੱਡ ਆ, ਬੈਠੇ ਹੋਏ ਹਾਂ। ਜੇ ਕੋਈ ਪ੍ਰੋਬਲਮ ਵੀ ਆਉਂਦੀ ਹੈ ਬਾਈਕ ਦੇ ਵਿੱਚ, ਆਪ ਹੈਂਡਲ ਕਰਦੇ ਹਾਂ ਅਸੀਂ। ਗਾਹਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ, HR auto Banga ਵਿਖੇ ਪਹੁੰਚੋ, ਠੀਕ ਹੈ, ਨਿਊ ਬਾਈਕ ਦੇ ਨਾਲ ਆਫਰ ਵੀ ਦੇ ਰਹੇ ਹਾਂ।
ਪੂਰੀ ਦੱਸ ਦਿਓ।
1000 ਡਾਊਨ ਪੇਮੈਂਟ ਦੇ ਵਿੱਚ ਵੀ ਆਪਾਂ ਗੱਡੀ ਡਿਲੀਵਰ ਕਰ ਰਹੇ ਹਾਂ।
ਇੰਸ਼ੋਰੈਂਸ ਵਗੈਰਾ?
ਇੰਸ਼ੋਰੈਂਸ 5 ਸਾਲ ਦੀ ਦੇ ਰਹੇ ਹਾਂ ਆਪਾਂ, ਠੀਕ ਹੈ।
ਲੋਨ ਵਗੈਰਾ ਦੀ ਕੀ ਸਹੂਲਤ?
ਲੋਨ ਵਗੈਰਾ ਦੀ ਸਹੂਲਤ ਹੈ ਕਿ ਆਪਣੇ ਕੋਲ ਫਾਈਨਾਂਸਰ ਬੈਠੇ ਹੋਏ ਨੇ, 1000 ਡਾਊਨ ਪੇਮੈਂਟ ਦੇ ਵਿੱਚ ਆਪਾਂ ਗੱਡੀ ਡਿਲੀਵਰ ਕਰ ਦਈਦੀ ਹੈ। ਹਾਂਜੀ, 5 ਸਾਲ ਦੀ ਵਾਰੰਟੀ ਹੈ ਬਾਈਕ ਦੀ, 5 ਸਾਲ ਦੀ ਇੰਸ਼ੋਰੈਂਸ ਹੈ ਆਪਣੀ।